ਧਿਓ ਤਨਾਸ੍ਰੀ ਮਹੱਲਾ ਪਹਿਲਾ ਕਰਤੂਜਾ ਅਸ਼ਟਪਦੀਆਂ ਇੱਕ ਓੰਕਾਰ ਸਤਗੁਰ ਬਰਸਾ ਗੁਰਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਤੁ ਗਾਣਿ ਹਿੰਦੂਰੇ ਹਰ ਰਸ ਤੋਗ ਤੁਗੈ ਪ੍ਰਭ ਪਾਵੈ ਸਰਵਰਮੈਂ ਹੰਸ ਪ੍ਰਾਨਪਤ ਪਾਵੈ ਗੁਰ ਸਾਗਰ ਰਤਨੀ ਪਰਪੂਰੇ ਅੰਮ੍ਰਿਤ ਸੰਤ ਤੁਗੈ ਨਹੀਂ ਦੂਰੇ ਹਰ ਰਸ ਤੋਗ ਤੁਗੈ ਪ੍ਰਭ ਪਾਵੈ ਸਰਵਰਮੈਂ ਹੰਸ ਪ੍ਰਾਨਪਤ ਪਾਵੈ ਕਿਆ ਬਕ ਬਪੜਾ ਛਪੜੀ ਨਾਏ ਕੇ ਚਲ ਤੂ ਬੇਮਾਨ ਨ ਜਾਏ ਰਹਾ ਰੱਖ ਰੱਖ ਚਰਨ ਤੇ ਵਿਚਾਰੀ ਧੁਮਤਾ ਛੋੜ ਪੈ ਰੰਕਾਰੀ ਮੁਕਤ ਪਦਾਰਤ ਹਰ ਰਸ ਚਾਖ ਕੇ ਆਵਨ ਧਾਨ ਰਹੇ ਗੁਰ ਰੱਖੇ ਸਰਵਰ ਹੰਸਾ ਛੋੜ ਨਾ ਜਾਏ ਪ੍ਰੇਮ ਭਗਤ ਕਰ ਸਹਿਜ ਸੁਮਾਏ ਸਰਵਰ ਮੈਂ ਅੰਸ ਵੰਸ ਮੈਂ ਸਾਗ ਆਪਕ ਤਕ ਤਾਏ ਹੋਰ ਬਤਨੀ ਆਦ ਸੁਨ ਮੰਡਲ ਇਕ ਜੋਗੀ ਵੈਸੇ ਨਾਰ ਨ ਮੁਰਖ ਕਹੋ ਕੌ ਕੈਸੇ ਤ੍ਰਿਪਹਨ ਧੋਤਰੇ ਸੁਰਨਰਨਾਥ ਸੱਚੇ ਸਰਨਾ ਆਨੰਦ ਮੂਲ ਅਨਾਥ ਅਧਾਰੀ ਗੁਰਮੁਖ ਭਗਤ ਸਹਿਜ ਵਿਚਾਰੀ ਪਗਤ ਵਸਲ ਪੈ ਘਟਨ ਹਾਰੇ ਹਾਵੇ ਬਾਦ ਮਿਲੇ ਪਗਤਾਰੇ ਅਨਕ ਜਤਨ ਕਰ ਕਾਲ ਸੰਤਾਏ ਮਨ ਲਿਖਾਏ ਮੰਡਲ ਮੈਂ ਆਏ ਜਨ ਮੁਖ ਦਾਰਤ ਦਬਦਾ ਪੋਵੇ ਆਪ ਨਥੀਨ ਸੁਖੰ ਬ੍ਰਹਮ ਰੋਵੇ ਕਹਿ ਤੂੰ ਪੜ ਤੂੰ ਸੁਣ ਤੂੰ ਏਕ ਧੀਰ ਧਰਮ ਤਰਨੀ ਤਰ ਟੇਕ ਜਤ ਸਤ ਸੰਨ ਮਰਦਾ ਸਮਾਏ ਚੌਥੇ ਪਦ ਕੋ ਜੇ ਮਨ ਤਤੀ ਆਏ ਸਾਚੇ ਨਿਰਮਲ ਮੈਲ ਨ ਲਾਗੇ ਗੁਰ ਕੈ ਸ਼ਬਦ ਪਰਮ ਪਉ ਪਗ ਸੋਰਤ ਮੋਰ ਤੇ ਆਦਿ ਅਨੂ ਨਾਨਕ ਜਾਚੈ ਸਾਚ ਸਰੂਪ ਸਾਚੀ ਨਿਰਮਲ ਮੈਨ ਨ ਲਾਗੇ ਗੁਰ ਕੈ ਸ਼ਬਦ ਪਰਮ ਪਉ ਪਗ ਸੋਰਤ ਮੋਰ ਤੇ ਆਦਿ ਅਨੂ ਨਾਨਕ ਜਾਚੈ ਸਾਚ ਸਰੂਪ ਵਾਹਿ គ្រੁਤੀ ਕਾ ਖਲਸਾ ਵਾਹਿ គ្រੁਤੀ ਕੀ ਫਤਿਹ